ਸੱਚੀ ਬੇਲ ਹਾਂ। ਪ੍ਰਭੂ ਯਿਸੂ ਮਸੀਹ ਨੇ ਕਿਹਾ, ਮੈਂ ਸੱਚਾ ਅਜ਼ਾਲੀ ਹਾਂ। ਅਜ਼ਾਲੀਆਂ ਦਾ ਅਜ਼ਾਲੀ ਪ੍ਰਭੂ ਯਿਸੂ ਮਸੀਹ ਸਾਡੇ ਵਾਸਤੇ ਬਹੁਤ ਕੁਝ ਬਣਿਆ। ਭੇਡ ਵੱਡੀ ਹੁੰਦੀ ਕਿ ਲੇਲਾ ਵੱਡਾ ਹੁੰਦਾ? ਹਾਂਜੀ, ਮੈਨੂੰ ਨਹੀਂ ਪਤਾ, ਦੱਸੋ ਤਾਂ ਸਹੀ। ਭੇਡ ਵੱਡੀ ਕਿ ਭੇਡ ਦਾ ਲੇਲਾ ਵੱਡਾ? ਅੱਛਾ, ਪ੍ਰਭੂ ਯਿਸੂ ਮਸੀਹ ਨੇ ਸਾਨੂੰ ਭੇਡਾਂ ਕਿਹਾ। ਅਸੀਂ ਕੀ ਆ ਭਲਾ? ਭੇਡਾਂ ਆ। ਭੇਡਾਂ ਦੀ ਮਾਂ ਨੇ ਰਿਹਾ ਸੀ ਤੇ ਪ੍ਰਭੂ ਯਿਸੂ ਮਸੀਹ ਆਪ ਲੇਲਾ ਬਣਿਆ। ਬੋਲੋ ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਨੇ ਆਪ ਲੇਲਾ ਬਣ ਕੇ ਯੂਹੰਨਾ ਨੇ ਕਿਹਾ, ਵੇਖੋ ਪਰਮੇਸ਼ਰ ਦਾ ਲੇਲਾ ਜਿਹੜਾ ਜਗਤ ਦੇ ਭਾਰ ਚੁੱਕ ਕੇ ਲਈ ਜਾਂਦਾ। ਸਾਨੂੰ ਪ੍ਰਭੂ ਯਿਸੂ ਨੇ ਕੀ ਕੀਤਾ ਭਲਾ? ਵੱਡੇ ਬਣਾਇਆ। ਬੋਲੋ, ਸਾਨੂੰ ਪ੍ਰਭੂ ਯਿਸੂ ਨੇ ਕੀ ਕੀਤਾ ਭਲਾ? ਕੀ ਬਣਾਇਆ?
ਵੱਡੇ।
ਵੱਡੇ ਬਣਾਇਆ। ਤੇ ਪ੍ਰਭੂ ਯਿਸੂ ਮਸੀਹ ਆਪ ਨਿੱਕੇ ਬਣ ਗਏ, ਛੋਟੇ ਹੋ ਗਏ। ਤੇ ਪਰ ਇੱਕ ਸੰਦੇਸ਼ ਸਾਨੂੰ ਦਿੱਤਾ ਪ੍ਰਭੂ ਯਿਸੂ ਮਸੀਹ ਨੇ ਕਿ ਜਿਹੜਾ ਵੱਡਾ ਬਣਨਾ ਚਾਹੁੰਦਾ ਸਭ ਦਾ ਟਹਿਲੂਆ।